ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਆਪਾਂ ਬਣਾਉਣੀ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਮੈਂ ਸਿਲਾਈ ਤੇ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ। ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ। ਦੋ, ਚਾਰ, ਛੇ, ਅੱਠ, ਦਸ, ਬਾਰਾਂ, ਚੌਦਾਂ, ਸੋਲਾਂ, ਅਠਾਰਾਂ, ਅਠਾਰਾਂ ਤੇ ਇੱਕ ਕੁੰਡਾ, ਵੀਹ ਕੁੰਡੇ ਪਾਏ ਜੀ। ਤੇ ਹੁਣ ਆਪਾਂ ਸਟਾਰਟ ਕਰਦੇ ਹਾਂ ਡਿਜ਼ਾਈਨ। ਆਹ ਕੁੰਡਾ ਆਪਾਂ ਤਾਰਾਂਗੇ। ਹੁਣ ਆਪਾਂ ਲਵਾਂਗੇ ਦੋ ਕੁੰਡੇ, ਦੋ ਕੁੰਡਿਆਂ ਦਾ ਇੱਕ ਬਣਾਵਾਂਗੇ। ਅੱਗੇ ਫੇਰ ਆਪਾਂ ਲਵਾਂਗੇ ਦੋ ਕੁੰਡੇ, ਦੋਵਾਂ ਦਾ ਇੱਕ ਕਰਾਂਗੇ। ਫਿਰ ਅਸੀਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਸਾਡੇ ਜੀ ਚਾਰ ਕੁੰਡੇ ਹੋ ਗਏ, ਅੱਠ ਕੁੰਡੇ ਸੀਗੇ, ਅੱਠਾਂ ਤੋਂ ਚਾਰ ਕੁੰਡੇ ਬਣਾ ਲਏ ਅਸੀਂ। ਫਿਰ ਦੋਵਾਂ ਦਾ ਇੱਕ, ਅਸੀਂ ਪੂਰੀ ਸਿਲਾਈ ਅਸੀਂ ਇਸੇ ਤਰ੍ਹਾਂ ਹੀ ਬਣਾਉਣੀ ਹੈ। ਆਹ ਸਾਡਾ ਐਕਸਟਰਾ ਕੁੰਡਾ। ਵੀਹ ਕੁੰਡੇ ਸੀਗੇ ਜੀ ਸਾਡੇ ਕੋਲੇ, ਹੁਣ ਸਾਡੇ ਕੋਲ ਰਹਿ ਗਏ ਦੋ, ਚਾਰ, ਛੇ, ਅੱਠ, ਦਸ ਤੇ ਇੱਕ, ਗਿਆਰਾਂ ਕੁੰਡੇ ਰਹਿ ਗਏ। ਹੁਣ ਆਪਾਂ ਆ ਗਏ ਸਿੱਧੀ ਸਾਈਡ, ਆਹ ਉਲਟੀ ਸਾਈਡ, ਉਲਟੀ ਸਾਈਡ ਆਹ ਕੁੰਡਾ ਆਪਾਂ ਤਾਰਾਂਗੇ। ਆਹ ਕੁੰਡਾ ਅਸੀਂ ਇਸ ਤਰ੍ਹਾਂ ਬਣਾਵਾਂ, ਸੌਰੀ, ਇਸ ਧਾਗਾ ਪਿੱਛੇ ਕਰਾਂਗੇ। ਆਹ ਕੁੰਡਾ ਉਲਟਾ ਬਣਾਵਾਂਗੇ। ਹੁਣ ਅਸੀਂ ਆਹ ਥੱਲਿਓਂ ਨੀਚੇ ਤੋਂ ਇੱਕ ਕੁੰਡਾ ਚੱਕ ਕੇ ਇਸ ਤਰ੍ਹਾਂ ਇਹਨੂੰ ਅਸੀਂ ਇਸ ਤਰ੍ਹਾਂ ਸਿੱਧਾ ਬਣਾ ਲਾਂਗੇ। ਆਹ ਕੁੰਡਾ ਵੀ ਸਿੱਧਾ ਬਣਾ ਲਾਂਗੇ।
ਫਿਰ ਅਸੀਂ ਨੀਚੇ ਤੋਂ ਆਹ ਕੁੰਡਾ ਚੱਕ ਲਾਂਗੇ, ਇਹਨੂੰ ਸਿੱਧਾ ਬਣਾ ਲਾਂਗੇ। ਅੱਗੇ ਦਾ ਕੁੰਡਾ ਵੀ ਅਸੀਂ ਸਿੱਧਾ ਬਣਾ ਲਾਂਗੇ। ਇਹ ਅਸੀਂ ਪੂਰੀ ਸਿਲਾਈ ਇਸ ਤਰ੍ਹਾਂ ਬਣਾਉਣੀ ਹੈ। ਅਸੀਂ ਇਸ ਤਰ੍ਹਾਂ ਵੀ ਬਣਾ ਸਕਦੇ ਹਾਂ। ਇਸ ਤਰ੍ਹਾਂ ਸੌਖਾ ਥੋੜ੍ਹਾ ਜਿਹਾ, ਮੋਟੀ ਉੱਨ ਜਲਦੀ ਬਣ ਜਾਂਦਾ। ਜਿਵੇਂ ਆਪਾਂ ਤੋਂ ਬਣਾਇਆ ਜਾਂਦਾ ਹੋਵੇ ਆਪਾਂ ਉਵੇਂ ਬਣਾ ਸਕਦੇ ਹਾਂ। ਚੱਕ ਕੇ ਸਿਲਾਈ 'ਤੇ ਵੀ ਰੱਖ ਸਕਦੇ ਹਾਂ ਕੁੰਡਾ ਅਤੇ ਇਸ ਤਰ੍ਹਾਂ ਵੀ ਬਣਾ ਸਕਦੇ ਹਾਂ। ਆਪਾਂ ਐਂਡ 'ਤੇ ਵੀ ਆਹ ਕੁੰਡਾ ਇੱਕ ਬਣਾਵਾਂਗੇ। ਲਓ ਜੀ, ਹੁਣ ਆਪਣੇ ਇਹ ਵੀਹ ਕੁੰਡੇ ਹੋ ਗਏ ਪੂਰੇ। ਦੋ, ਚਾਰ, ਛੇ, ਅੱਠ, ਦਸ, ਬਾਰਾਂ, ਚੌਦਾਂ, ਸੋਲਾਂ, ਅਠਾਰਾਂ ਅਤੇ ਵੀਹ। ਵੀਹ ਕੁੰਡੇ ਸਾਡੇ ਪੂਰੇ ਹੋ ਗਏ। ਆਹ ਵਾਲੀ ਸਿਲਾਈ ਅਸੀਂ ਲਵਾਂਗੇ, ਅਸੀਂ ਇਹਨੂੰ ਵੀ ਸਿੱਧੀ ਬਣਾ ਲਾਂਗੇ। ਜੇਕਰ ਸਾਡੇ ਕੋਲੇ ਮੋਟੀ ਉੱਨ ਹੈ ਤਾਂ ਅਸੀਂ ਇਹ ਸਿੰਪਲ ਜਿਹਾ ਡਿਜ਼ਾਈਨ ਪਾ ਕੇ ਬਣਾ ਸਕਦੇ ਹਾਂ। ਬਹੁਤ ਸੋਹਣਾ ਬਣਦਾ ਡਿਜ਼ਾਈਨ ਇਹ। ਆਹ ਸਿਲਾਈ ਵੀ ਅਸੀਂ ਉਲਟੀ ਉਲਟੀ ਬਣਾ ਕੇ ਕੰਪਲੀਟ ਕਰਾਂਗੇ। ਅੱਗੇ ਫੇਰ ਅਸੀਂ ਆਹ ਕੁੰਡਾ ਤਾਰਾਂਗੇ ਅਤੇ ਆਹ ਦੋ ਕੁੰਡਿਆਂ ਦਾ ਅਸੀਂ ਇੱਕ ਕੁੰਡਾ ਬਣਾਵਾਂਗੇ।
ਬਸ ਦੋ ਸਲਾਈਆਂ ਦਾ ਹੀ ਡਿਜ਼ਾਈਨ ਹੈ ਜੀ। ਧਾਗਾ ਪਿੱਛੇ ਕਰਾਂਗੇ ਜਾਂ ਥੱਲਿਓਂ ਕੁੰਡਾ ਚੱਕ ਕੇ ਅਸੀਂ ਜਿਹੜੀ ਅਸੀਂ ਫਸਟ ਸਿਲਾਈ ਬਣਾਈ ਸੀ ਡਿਜ਼ਾਈਨ ਦੀ, ਉਸੇ ਤਰ੍ਹਾਂ ਇਹਨੂੰ ਫੇਰ ਬਣਾ ਲਾਂਗੇ। ਜੇ ਥੋੜ੍ਹਾ ਜਿਹਾ ਔਖਾ ਲੱਗਦਾ ਹੋਵੇ ਤਾਂ ਅਸੀਂ ਇੱਥੇ ਸਿਲਾਈ 'ਤੇ ਰੱਖ ਲਈਏ ਕੁੰਡਾ ਅਤੇ ਇਹਨੂੰ ਇਸ ਤਰ੍ਹਾਂ ਸਿੱਧਾ ਬਣਾ ਲਾਂਗੇ। ਹੁਣ ਜੇ ਆਹੀ ਦੋ ਦੋ ਸਲਾਈਆਂ ਅਸੀਂ ਰਿਪੀਟ ਕਰਦੇ ਜਾਵਾਂਗੇ ਤਾਂ ਸਾਡਾ ਡਿਜ਼ਾਈਨ ਇਸ ਤਰ੍ਹਾਂ ਬਣ ਕੇ ਤਿਆਰ ਹੋਊਗਾ। ਦੋ ਸਲਾਈਆਂ ਅਸੀਂ ਵਿੱਚ ਆ ਸਾਫ਼ ਕੱਢ ਲੈਣੀਆਂ, ਹੁਣ ਇੱਕ ਜਾਂਦੀ, ਇੱਕ ਫਿਰ ਇੱਧਰ ਆਉਂਦੀ ਅਤੇ ਫਿਰ ਦੋ ਸਲਾਈਆਂ ਸਾਡੀਆਂ ਡਿਜ਼ਾਈਨ ਦੀਆਂ। ਤਾਂ ਡਿਜ਼ਾਈਨ ਸਾਡਾ ਇਸ ਤਰ੍ਹਾਂ ਬਣ ਕੇ ਤਿਆਰ ਹੁੰਦਾ। ਇਸ ਤਰ੍ਹਾਂ ਬਣਦਾ ਇਹ। ਕਿਸੇ ਵੀ ਤਰ੍ਹਾਂ ਦੀ ਉੱਨ 'ਚ ਬਣਾਓ, ਭਾਵੇਂ ਫਿੱਕੇ ਰੰਗ 'ਚ ਬਣਾਓ, ਭਾਵੇਂ ਗੂੜ੍ਹੇ 'ਚ ਬਣਾਓ, ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੁੰਦਾ। ਜੇ ਅਸੀਂ ਮੋਟੀ ਉੱਨ ਦਾ ਕੋਈ ਜੈਂਟਸ ਸਵੈਟਰ ਬਣਾਉਣਾ ਹੋਵੇ ਤਾਂ ਅਸੀਂ ਆਹ ਹਲਕਾ ਜਿਹਾ ਡਿਜ਼ਾਈਨ ਨਾਲੇ ਬਣਦਾ ਵੀ ਬਹੁਤ ਜਲਦੀ ਹੈ।
ਤੇ ਹੋਰ ਜੀ, ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਚੈਨਲ 'ਤੇ ਨਵੇਂ ਆ ਦੇਖਣ ਵਾਲੇ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ ਜ਼ਰੂਰ ਕਰਨਾ ਜੀ ਅਤੇ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ। ਵੀਡੀਓ ਦੇਖਣ ਲਈ ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਇੱਕ ਕਮੈਂਟ ਜ਼ਰੂਰ ਕਰ ਦਿਓ ਜੀ। ਆਉਂਦੇ ਵੀ ਆ ਕਮੈਂਟ, ਬਹੁਤ ਵਧੀਆ ਵਧੀਆ ਕਮੈਂਟ ਆਉਂਦੇ ਆ ਜੀ। ਮੈਨੂੰ ਅੱਗੇ ਉਹ ਨਹੀਂ ਰਿਪਲਾਈ ਨਹੀਂ ਕਰਨੇ ਆਉਂਦੇ, ਮੈਂ ਦੇਖ ਜ਼ਰੂਰ ਲੈਂਦੀ ਹਾਂ ਅਤੇ ਪਰ ਬਹੁਤ ਵਧੀਆ ਸੋਹਣੇ ਕਮੈਂਟ ਆਉਂਦੇ ਆ। ਅਤੇ ਇਸੇ ਤਰ੍ਹਾਂ ਹੀ ਮੈਨੂੰ ਕਮੈਂਟ ਕਰਦੇ ਰਹੋ। ਕਮੈਂਟ ਪੜ੍ਹ ਕੇ ਬਹੁਤ ਖੁਸ਼ੀ ਮਿਲਦੀ ਹੈ ਜੀ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਜੇਕਰ ਅਸੀਂ ਆ ਰੰਗ ਵਾਲਾ ਬਣਾਉਣਾ ਚਾਹੁੰਦੇ ਹਾਂ, ਡਾਰਕ ਰੰਗ ਸਾਡੇ ਕੋਲੇ ਪਏ ਆ, ਤਾਂ ਵੀ ਬਹੁਤ ਸੋਹਣਾ ਬਣੂਗਾ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ ਅਤੇ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ। ਆਪਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਹੋਊਗਾ ਜੀ।